ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਰਾਤ ਦਾ ਟਾਈਮ ਸੀ। ਉਂਝ ਤਾਂ ਘਰ ਵਿੱਚ ਚੁੱਪ ਦਾ ਮਾਹੌਲ ਸੀ, ਪਰ ਰਸੋਈ ਵਿੱਚੋਂ ਬਰਤਨ ਖੜਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਪਰਮਜੀਤ ਕੌਰ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ। ਦਿਨ ਭਰ ਦੀ ਭੱਜ ਦੌੜ ਨਾਲ ਉਸ ਦਾ ਸਰੀਰ ਥੱਕ ਚੁੱਕਿਆ ਸੀ, ਪਰ ਮਨ ਥੋੜ੍ਹਾ ਜਿਹਾ ਸ਼ਾਂਤ ਸੀ। ਥੋੜ੍ਹੇ ਟਾਈਮ ਬਾਅਦ ਉਸ ਦੀ ਨੂੰਹ ਰਮਨਦੀਪ ਕੇਸਰ ਬਦਾਮ ਵਾਲਾ ਦੁੱਧ ਲੈ ਕੇ ਉਸ ਕੋਲ ਆਈ ਤੇ ਕਿਹਾ, "ਬੀਬੀ ਜੀ, ਇਹ ਦੁੱਧ ਪੀ ਲਵੋ, ਇਸ ਨਾਲ ਨੀਂਦ ਵਧੀਆ ਆਵੇਗੀ।" ਪਰਮਜੀਤ ਕੌਰ ਨੇ ਅੱਖਾਂ ਖੋਲ੍ਹੀਆਂ ਤੇ ਆਪਣੀ ਨੂੰਹ ਨੂੰ ਕਹਿਣ ਲੱਗੀ ਕਿ ਤੂੰ ਤਾਂ ਬਿਨਾਂ ਕਹੇ ਹੀ ਮੇਰੀ ਹਰ ਜ਼ਰੂਰਤ ਸਮਝ ਜਾਂਦੀ ਹੈਂ। ਪਰਮਜੀਤ ਕੌਰ ਨੇ ਦੁੱਧ ਫੜਿਆ ਤੇ ਪੀਣ ਲੱਗੀ। ਉਸ ਨੇ ਆਪਣੀ ਨੂੰਹ ਰਮਨਦੀਪ ਨੂੰ ਕਿਹਾ ਕਿ ਅੱਜ ਦੁੱਧ ਦਾ ਸਵਾਦ ਥੋੜ੍ਹਾ ਜਿਹਾ ਅਲੱਗ-ਅਲੱਗ ਹੈ। "ਮੰਮੀ ਜੀ, ਅੱਜ ਮੈਂ ਇਸ ਵਿੱਚ ਥੋੜ੍ਹੇ ਬਦਾਮ ਰਗੜ ਕੇ ਪਾਏ ਹਨ, ਇਸ ਕਰਕੇ ਸਵਾਦ ਦਾ ਫਰਕ ਪੈ ਗਿਆ ਹੋਵੇਗਾ। ਮੰਮੀ ਜੀ, ਤੁਹਾਡੇ ਲਈ ਪਾਣੀ ਅਤੇ ਤੁਹਾਡੀ ਦਵਾਈ ਵੀ ਮੇਜ਼ ਉੱਪਰ ਰੱਖ ਦਿੱਤੀ ਹੈ।" ਰਮਨਦੀਪ ਦੇ ਪਤੀ ਨੇ ਕਿਹਾ, "ਠੀਕ ਹੈ ਰਮਨਦੀਪ, ਮੈਂ ਬੀਬੀ ਨੂੰ ਦਵਾਈ ਦੇ ਦੇਵਾਂਗਾ, ਤੂੰ ਜਾ ਕੇ ਆਪਣਾ ਰਸੋਈ ਦਾ ਕੰਮ ਨਿਪਟਾ।" ਰਮਨਦੀਪ ਦੇ ਜਾਣ ਤੋਂ ਬਾਅਦ ਉਸ ਦਾ ਪਤੀ ਲਖਵੀਰ ਆਪਣੀ ਬੀਬੀ ਨੂੰ ਕਹਿਣ ਲੱਗਿਆ, "ਬੀਬੀ, ਤੂੰ ਹੁਣ ਆਰਾਮ ਕਰ, ਬਾਕੀ ਕੰਮ ਰਮਨਦੀਪ ਸੰਭਾਲ ਲਵੇਗੀ।" ਲਖਵੀਰ ਨੇ ਆਪਣੀ ਬੀਬੀ ਨੂੰ ਦਵਾਈ ਦਿੱਤੀ ਤੇ ਕਮਰੇ ਦੀ ਲਾਈਟ ਛੋਟੀ ਕਰ ਦਿੱਤੀ। ਫਿਰ ਪਰਮਜੀਤ ਕੌਰ ਸੌਂ ਗਈ। ਜਦੋਂ ਉਸ ਨੂੰ ਜਾਗ ਆਈ ਤਾਂ ਸਵੇਰ ਦੇ 7 ਵੱਜ ਚੁੱਕੇ ਸੀ। ਘਰ ਦਾ ਮਾਹੌਲ ਸ਼ਾਂਤ ਸੀ। ਪਰਮਜੀਤ ਕੌਰ ਨੇ ਸੋਚਿਆ ਕਿ ਅੱਜ ਚਾਹ ਮੈਂ ਬਣਾਉਂਦੀ ਹਾਂ, ਇਸ ਲਈ ਉਹ ਦੱਬੇ ਪੈਰਾਂ ਨਾਲ ਰਸੋਈ ਵੱਲ ਚਲੀ ਗਈ। ਪਰਮਜੀਤ ਕੌਰ ਨੇ ਗੈਸ ਉੱਪਰ ਚਾਹ ਬਣਨ ਲਈ ਰੱਖ ਦਿੱਤੀ। ਅਦਰਕ, ਲੌਂਗ, ਇਲਾਇਚੀ ਦੀ ਖੁਸ਼ਬੂ ਨਾਲ ਪੂਰਾ ਘਰ ਮਹਿਕ ਉੱਠਿਆ। ਹੁਣ ਰਮਨਦੀਪ ਨੂੰ ਵੀ ਜਾਗ ਆ ਗਈ ਸੀ। ਉਹ ਉੱਠ ਕੇ ਰਸੋਈ ਵਿੱਚ ਆਈ ਤਾਂ ਦੇਖਿਆ ਕਿ ਪਰਮਜੀਤ ਕੌਰ ਚਾਹ ਬਣਾ ਰਹੀ ਸੀ। ਪਰਮਜੀਤ ਕੌਰ ਨੇ ਤਿੰਨ ਕੱਪਾਂ ਵਿੱਚ ਚਾਹ ਪਾਈ। ਰਮਨਦੀਪ ਨੇ ਟਰੇ ਚੱਕੀ ਤੇ ਚਾਹ ਕਮਰੇ ਵਿੱਚ ਲੈ ਗਈ। ਸਾਰਿਆਂ ਨੇ ਇਕੱਠੇ ਬੈਠ ਕੇ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਪਰਮਜੀਤ ਕੌਰ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਕੀ ਅੱਜ ਤੂੰ ਮੈਨੂੰ ਡਾਕਟਰ ਕੋਲ ਲਿਜਾ ਸਕਦਾ? "ਕਿਉਂ, ਕੀ ਹੋਇਆ ਬੀਬੀ? ਤੁਹਾਡੀ ਤਬੀਅਤ ਤਾਂ ਠੀਕ ਹੈ?" "ਹਾਂ ਪੁੱਤਰ, ਘਬਰਾ ਨਾ, ਬਸ 3-4 ਦਿਨਾਂ ਤੋਂ ਮੇਰਾ ਸਿਰ ਦਰਦ ਕਰ ਰਿਹਾ ਹੈ।" ਰਮਨਦੀਪ ਨੇ ਕਿਹਾ, "ਬੀਬੀ, ਇਹਨਾਂ ਨੂੰ ਬਹੁਤ ਕੰਮ ਰਹਿੰਦਾ ਹੈ, ਡਾਕਟਰ ਕੋਲ ਤੁਹਾਨੂੰ ਮੈਂ ਲੈ ਜਾਵਾਂਗੀ।" ਲਖਵੀਰ ਕਹਿਣ ਲੱਗਿਆ, "ਮੇਰੇ ਲਈ ਬੀਬੀ ਤੋਂ ਵੱਧ ਕੁਝ ਵੀ ਨਹੀਂ ਹੈ।" ਪਰਮਜੀਤ ਕੌਰ ਨੇ ਕਿਹਾ ਕਿ ਕੋਈ ਗੱਲ ਨਹੀਂ ਪੁੱਤਰ, ਮੈਂ ਰਮਨਦੀਪ ਨਾਲ ਡਾਕਟਰ ਕੋਲ ਚਲੀ ਜਾਵਾਂਗੀ। ਉਹ ਦੋਵੇਂ ਸੱਸ ਨੂੰਹ ਡਾਕਟਰ ਕੋਲ ਚਲੀਆਂ ਗਈਆਂ। ਘਰ ਆਈਆਂ ਤਾਂ ਦੁਪਹਿਰ ਦਾ ਸਮਾਂ ਹੋ ਗਿਆ ਸੀ।
ਪਰਮਜੀਤ ਕੌਰ ਆਪਣੇ ਵਿਹੜੇ ਵਿੱਚ ਕੁਰਸੀ 'ਤੇ ਬੈਠੀ ਥੋੜ੍ਹੀ ਬੇਚੈਨ ਲੱਗ ਰਹੀ ਸੀ। ਉਸ ਨੂੰ ਡਾਕਟਰ ਦੀ ਉਹ ਗੱਲ ਯਾਦ ਆ ਰਹੀ ਸੀ ਜੋ ਉਸਨੇ ਡਾਕਟਰ ਦੇ ਕੈਬਨ ਤੋਂ ਬਾਹਰ ਬੈਠੀ ਨੇ ਸੁਣੀ ਸੀ। ਪਰਮਜੀਤ ਕੌਰ ਦਾ ਚੈੱਕਅਪ ਹੋਣ ਤੋਂ ਬਾਅਦ ਡਾਕਟਰ ਨੇ ਉਸ ਨੂੰ ਬਾਹਰ ਬੈਠਣ ਲਈ ਕਿਹਾ, ਪਰ ਰਮਨਦੀਪ ਡਾਕਟਰ ਦੇ ਕੈਬਨ ਵਿੱਚ ਬੈਠੀ ਸੀ ਤਾਂ ਡਾਕਟਰ ਨੇ ਕਿਹਾ ਕਿ ਜਿਵੇਂ ਮੈਂ ਤੁਹਾਨੂੰ ਕਿਹਾ ਹੈ, ਉਸੇ ਤਰ੍ਹਾਂ ਹੀ ਦਵਾਈ ਦੇਣਾ, ਪਰ ਮੇਰਾ ਨਾਮ ਇਸ ਵਿੱਚ ਨਹੀਂ ਆਉਣਾ ਚਾਹੀਦਾ। ਉਸ ਨੂੰ ਵਾਰ-ਵਾਰ ਉਹੀ ਗੱਲਾਂ ਯਾਦ ਆ ਰਹੀਆਂ ਸੀ। ਉਹ ਸੋਚ ਰਹੀ ਸੀ, ਨਹੀਂ, ਇਹ ਤਾਂ ਮੇਰੇ ਮਨ ਦਾ ਵਹਿਮ ਹੈ। ਰਮਨਦੀਪ ਅਜਿਹਾ ਕੁਝ ਨਹੀਂ ਕਰ ਸਕਦੀ। ਰਮਨਦੀਪ ਤਾਂ ਕਿੰਨੇ ਆਪਣੇਪਣ ਨਾਲ ਮੇਰੀ ਸੇਵਾ ਕਰਦੀ ਹੈ। ਮੇਰੀ ਨੂੰਹ ਤਾਂ ਬਹੁਤ ਚੰਗੀ ਹੈ। ਪਰ ਉਸ ਦਾ ਦਿਲ ਕਹਿ ਰਿਹਾ ਸੀ ਕਿ ਜ਼ਰੂਰ ਕੋਈ ਨਾ ਕੋਈ ਗੱਲ ਤਾਂ ਹੈ। ਸ਼ਾਮ ਨੂੰ ਜਦੋਂ ਲਖਵੀਰ ਘਰ ਆਇਆ ਤਾਂ ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਡੱਬਾ ਸੀ। ਉਸ ਨੇ ਆਪਣੀ ਬੀਬੀ ਨੂੰ ਕਿਹਾ, "ਬੀਬੀ, ਦੇਖੋ ਮੈਂ ਕੀ ਲੈ ਕੇ ਆਇਆ ਹਾਂ।" ਪਰਮਜੀਤ ਕੌਰ ਕੁਝ ਬੋਲਦੀ ਉਸ ਤੋਂ ਪਹਿਲਾਂ ਹੀ ਰਮਨਦੀਪ ਨੇ ਕਿਹਾ, "ਵਾਹ, ਇਹ ਤਾਂ ਸੋਨੇ ਦੇ ਝੁਮਕੇ ਹਨ। ਕੀ ਤੁਸੀਂ ਇਹ ਮੇਰੇ ਲਈ ਲੈ ਕੇ ਆਏ ਹੋ?" "ਨਹੀਂ, ਇਹ ਤੇਰੇ ਲਈ ਨਹੀਂ, ਬੀਬੀ ਲਈ ਹਨ।" ਪਰਮਜੀਤ ਕੌਰ ਨੇ ਵੇਖਦੇ ਹੀ ਕਿਹਾ ਕਿ ਬੇਟਾ, ਇਹ ਤਾਂ ਬਹੁਤ ਮਹਿੰਗੇ ਹਨ। ਲਖਵੀਰ ਕਹਿਣ ਲੱਗਿਆ, "ਨਹੀਂ ਬੀਬੀ, ਤੁਹਾਡੇ ਤੋਂ ਮਹਿੰਗਾ ਕੁਝ ਵੀ ਨਹੀਂ।" ਰਮਨਦੀਪ ਇੱਕਦਮ ਚੁੱਪ ਹੋ ਗਈ। ਸਰਦੀਆਂ ਦਾ ਮੌਸਮ ਸੀ। ਪਰਮਜੀਤ ਕੌਰ ਘਰ ਦੇ ਵਿਹੜੇ ਵਿੱਚ ਟਹਿਲ ਰਹੀ ਸੀ। ਰਮਨਦੀਪ ਕਿਸੇ ਨਾਲ ਗੱਲ ਕਰ ਰਹੀ ਸੀ। ਪਰਮਜੀਤ ਕੌਰ ਨੇ ਧਿਆਨ ਨਾਲ ਦੇਖਿਆ, ਉਹ ਕਿਸੇ ਆਦਮੀ ਨਾਲ ਗੱਲ ਕਰਦੀ ਸੀ। ਇਹ ਵੇਖ ਕੇ ਪਰਮਜੀਤ ਕੌਰ ਦਾ ਮਨ ਬੇਚੈਨ ਹੋ ਗਿਆ। ਉਸ ਨੇ ਸੋਚਿਆ ਕਿ ਰਮਨਦੀਪ ਕਿਸੇ ਅਜਨਬੀ ਨਾਲ ਕੀ ਗੱਲ ਕਰ ਰਹੀ ਹੈ। ਪਰਮਜੀਤ ਕੌਰ ਨੇ ਦੇਖਿਆ ਕਿ ਉਸ ਅਜਨਬੀ ਨੇ ਰਮਨਦੀਪ ਨੂੰ ਇੱਕ ਲਿਫ਼ਾਫ਼ਾ ਦਿੱਤਾ। ਪਰਮਜੀਤ ਕੌਰ ਸੋਚਣ ਲੱਗੀ ਕਿ ਆਖਰ ਉਸ ਲਿਫ਼ਾਫ਼ੇ ਵਿੱਚ ਕੀ ਹੈ, ਜਿਸ ਨੂੰ ਲੈ ਕੇ ਰਮਨਦੀਪ ਇੰਨਾ ਖੁਸ਼ ਹੋ ਰਹੀ ਹੈ। ਰਮਨਦੀਪ ਆਪਣੇ ਆਪ ਨੂੰ ਕਹਿ ਰਹੀ ਸੀ ਕਿ ਸਭ ਉਸ ਤਰ੍ਹਾਂ ਹੀ ਹੋ ਰਿਹਾ ਜਿਵੇਂ ਮੈਂ ਪਲੈਨ ਕੀਤਾ ਸੀ। ਇਹ ਸੁਣ ਕੇ ਪਰਮਜੀਤ ਕੌਰ ਸੁੰਨ ਰਹਿ ਗਈ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਉਸ ਨੇ ਰਮਨਦੀਪ ਦੀ ਇਸ ਹਰਕਤ ਬਾਰੇ ਆਪਣੇ ਪੁੱਤਰ ਨੂੰ ਕੁਝ ਨਾ ਕਿਹਾ। ਉਸ ਦਿਨ ਜਦੋਂ ਰਮਨਦੀਪ ਰਾਤ ਨੂੰ ਉਸ ਦੇ ਕਮਰੇ ਵਿੱਚ ਦੁੱਧ ਲੈ ਕੇ ਆਈ ਤਾਂ ਉਸ ਨੇ ਕਿਹਾ ਕਿ ਰੱਖ ਦੇ, ਮੈਂ ਬਾਅਦ ਵਿੱਚ ਪੀ ਲਵਾਂਗੀ। ਰਮਨਦੀਪ ਦਰਵਾਜ਼ਾ ਬੰਦ ਕਰਕੇ ਕਮਰੇ ਵਿੱਚੋਂ ਬਾਹਰ ਚਲੀ ਗਈ। ਉਸ ਰਾਤ ਪਰਮਜੀਤ ਕੌਰ ਨੂੰ ਨੀਂਦ ਨਾ ਆਈ। ਉਸ ਦੇ ਮਨ ਅੰਦਰ ਅਜੀਬ ਜਿਹਾ ਡਰ ਸੀ। ਪਰਮਜੀਤ ਕੌਰ ਇੱਕਦਮ ਬਿਸਤਰੇ ਵਿੱਚੋਂ ਉੱਠੀ। ਉਸ ਨੇ ਅਲਮਾਰੀ ਖੋਲ੍ਹੀ ਅਤੇ ਉਸ ਵਿੱਚੋਂ ਇੱਕ ਗੁੱਡੀ ਕੱਢੀ। ਪਰਮਜੀਤ ਕੌਰ ਉਸ ਗੁੱਡੀ ਨਾਲ ਗੱਲਾਂ ਕਰਨ ਲੱਗੀ। ਕਹਿਣ ਲੱਗੀ, "ਦੇਖ, ਉਹ ਚੁੜੇਲ ਫੇਰ ਆ ਗਈ ਹੈ। ਹੁਣ ਉਹ ਮੈਨੂੰ ਕੁੱਟੇਗੀ।" ਫੇਰ ਪਰਮਜੀਤ ਕੌਰ ਨੇ ਉਸ ਗੁੱਡੀ ਨੂੰ ਘੁੱਟ ਕੇ ਜੱਫੀ ਪਾ ਲਈ। ਰਮਨਦੀਪ ਕਮਰੇ ਦੇ ਗੇਟ ਅੱਗੇ ਖੜ੍ਹ ਕੇ ਇਹ ਸਭ ਕੁਝ ਵੇਖ ਰਹੀ ਸੀ। ਉਹ ਕਮਰੇ ਅੰਦਰ ਆਈ ਤੇ ਪੁੱਛਿਆ, "ਮੰਮੀ ਜੀ, ਇਹ ਤੁਸੀਂ ਕੀ ਕਰ ਰਹੇ ਹੋ?" ਪਰਮਜੀਤ ਕੌਰ ਨੇ ਪਾਗਲਾਂ ਵਾਂਗ ਹਰਕਤਾਂ ਕਰਦੇ ਹੋਏ ਕਿਹਾ, "ਚੁੱਪ, ਉਹ ਚੁੜੇਲ ਮੈਨੂੰ ਮਾਰਨ ਆਈ ਹੈ।" ਰਮਨਦੀਪ ਦੇਖ ਕੇ ਖੁਸ਼ ਹੋ ਗਈ ਤੇ ਉੱਥੋਂ ਚਲੀ ਗਈ। ਰਮਨਦੀਪ ਮਨ ਹੀ ਮਨ ਸੋਚ ਰਹੀ ਸੀ ਕਿ ਹੁਣ ਤਾਂ ਮੰਮੀ ਜੀ ਪਾਗਲ ਹੋ ਗਈ ਹੈ। ਰਮਨਦੀਪ ਦੇ ਜਾਣ ਤੋਂ ਬਾਅਦ ਪਰਮਜੀਤ ਕੌਰ ਥੋੜ੍ਹਾ ਮੁਸਕਰਾਈ ਤੇ ਕਹਿਣ ਲੱਗੀ, "ਬੇਟਾ, ਹੁਣ ਤੇਰੀ ਖੇਡ ਸ਼ੁਰੂ ਹੋ ਗਈ ਤੇ ਮੇਰੀ ਵੀ।" ਅਗਲੀ ਸਵੇਰ 8 ਕੁ ਵਜੇ ਰਮਨਦੀਪ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਲਖਵੀਰ, ਬੀਬੀ ਨੂੰ ਉਠਾ ਦਿਓ, ਚਾਹ ਬਣ ਗਈ ਹੈ। ਜਦੋਂ ਲਖਵੀਰ ਆਪਣੀ ਬੀਬੀ ਦੇ ਕਮਰੇ ਵਿੱਚ ਗਿਆ ਤਾਂ ਉਹ ਫਰਸ਼ 'ਤੇ ਬੈਠੀ ਸੀ ਤੇ ਹੱਥ ਵਿੱਚ ਇੱਕ ਪੁਰਾਣਾ ਜਿਹਾ ਸਰ੍ਹਾਣਾ ਫੜਿਆ ਹੋਇਆ ਸੀ। ਉਹ ਉਸ ਨਾਲ ਗੱਲਾਂ ਕਰ ਰਹੀ ਸੀ। ਪਰਮਜੀਤ ਕੌਰ ਕਹਿ ਰਹੀ ਸੀ ਕਿ ਮੈਨੂੰ ਛੱਡ ਕੇ ਨਾ ਜਾਈਂ, ਸਾਰੇ ਮੈਨੂੰ ਛੱਡ ਕੇ ਚਲੇ ਗਏ ਹਨ, ਜੇਕਰ ਤੂੰ ਵੀ ਚਲਾ ਗਿਆ ਤਾਂ ਮੈਂ ਕਿਸ ਨਾਲ ਗੱਲਾਂ ਕਰਾਂਗੀ। ਫੇਰ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਲਖਵੀਰ ਘਬਰਾ ਗਿਆ ਤੇ ਆਪਣੀ ਬੀਬੀ ਨੂੰ ਪੁੱਛਣ ਲੱਗਿਆ ਕਿ ਬੀਬੀ, ਕੀ ਹੋ ਗਿਆ ਤੁਹਾਨੂੰ, ਕੀ ਕਰ ਰਹੇ ਹੋ ਤੁਸੀਂ? ਪਰਮਜੀਤ ਕੌਰ ਨੇ ਲਖਵੀਰ ਵੱਲ ਵੇਖਿਆ ਤੇ ਪੁੱਛਣ ਲੱਗੀ, "ਤੂੰ ਕੌਣ ਹੈ? ਤੂੰ ਵੀ ਆ ਗਿਆ ਮੈਨੂੰ ਲੈਣ? ਨਹੀਂ, ਮੈਨੂੰ ਨਾ ਲੈ ਕੇ ਜਾ।" ਲਖਵੀਰ ਨੇ ਕਿਹਾ, "ਬੀਬੀ, ਮੈਂ ਤੁਹਾਡਾ ਪੁੱਤਰ ਹਾਂ।" ਪਰਮਜੀਤ ਕੌਰ ਉਸ ਵੱਲ ਘੂਰ ਕੇ ਵੇਖਣ ਲੱਗੀ ਤੇ ਉਸ ਨੂੰ ਕਹਿਣ ਲੱਗੀ ਕਿ ਨਹੀਂ, ਮੇਰਾ ਪੁੱਤਰ ਤਾਂ ਮੈਨੂੰ ਬਹੁਤ ਪਿਆਰ ਕਰਦਾ ਹੈ। ਬੀਬੀ ਦੀਆਂ ਗੱਲਾਂ ਸੁਣ ਕੇ ਲਖਵੀਰ ਦੇ ਮੂੰਹ ਦਾ ਰੰਗ ਉੱਡ ਗਿਆ। ਉਸ ਨੇ ਆਪਣੀ ਬੀਬੀ ਨੂੰ ਉਠਾਇਆ ਤੇ ਬੈੱਡ 'ਤੇ ਬਿਠਾਉਣ ਲੱਗਾ। ਐਨੀ ਦੇਰ ਨੂੰ ਰਮਨਦੀਪ ਵੀ ਚਾਹ ਲੈ ਕੇ ਆ ਗਈ। ਉਸ ਨੇ ਝੂਠੀ-ਮੂਠੀ ਚਿੰਤਾ ਦਿਖਾਉਂਦੇ ਹੋਏ ਪੁੱਛਿਆ, "ਕੀ ਹੋਇਆ ਮੰਮੀ ਜੀ ਨੂੰ?" "ਪਤਾ ਨਹੀਂ ਰਮਨਦੀਪ, ਮੈਨੂੰ ਤਾਂ ਕੋਈ ਗੜਬੜ ਲੱਗ ਰਹੀ ਹੈ। ਦੇਖ ਨਾ, ਬੀਬੀ ਮੈਨੂੰ ਪਹਿਚਾਣ ਹੀ ਨਹੀਂ ਰਹੀ।" ਲਖਵੀਰ ਦੀ ਗੱਲ ਸੁਣ ਕੇ ਰਮਨਦੀਪ ਨੇ ਮਨ ਹੀ ਮਨ ਕਿਹਾ, ਚੰਗਾ ਹੈ, ਦਵਾਈ ਦਾ ਅਸਰ ਸ਼ੁਰੂ ਹੋ ਗਿਆ ਹੈ। ਲਖਵੀਰ ਨੇ ਬੀਬੀ ਨੂੰ ਬੈੱਡ ਉੱਪਰ ਪਾ ਦਿੱਤਾ ਤੇ ਉਸ ਦੇ ਉੱਪਰ ਰਜਾਈ ਦੇ ਦਿੱਤੀ, ਆਪ ਕਮਰੇ ਤੋਂ ਬਾਹਰ ਆ ਗਿਆ। ਰਮਨਦੀਪ ਪੁੱਛਣ ਲੱਗੀ, "ਲਖਵੀਰ, ਠੀਕ ਹੋ ਤੁਸੀਂ?" ਲਖਵੀਰ ਕਹਿਣ ਲੱਗਿਆ ਕਿ ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਬੀਬੀ ਦੀ ਹਾਲਤ ਦਿਨੋਂ-ਦਿਨ ਵਿਗੜਦੀ ਹੀ ਜਾ ਰਹੀ ਹੈ। ਪਹਿਲਾਂ ਤਾਂ ਉਹ ਚੁੱਪ ਰਹਿੰਦੀ ਸੀ, ਪਰ ਹੁਣ ਤਾਂ ਆਪਣੇ ਆਪ ਨਾਲ ਹੀ ਗੱਲਾਂ ਕਰਦੀ ਰਹਿੰਦੀ ਹੈ। ਰਮਨਦੀਪ ਆਪਣਾਪਨ ਦਿਖਾਉਂਦੀ ਹੋਈ ਕਹਿਣ ਲੱਗੀ, "ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜਦੋਂ ਤੋਂ ਡਾਕਟਰ ਤੋਂ ਦਵਾਈ ਖਾਣੀ ਸ਼ੁਰੂ ਕੀਤੀ ਹੈ, ਉਦੋਂ ਤੋਂ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਹੋ ਸਕਦਾ ਹੈ ਕੋਈ ਦਵਾਈਆਂ ਦਾ ਗਲਤ ਰਿਐਕਸ਼ਨ ਹੋ ਗਿਆ ਹੋਵੇ।" ਲਖਵੀਰ ਇੱਕਦਮ ਚੌਂਕ ਕੇ ਕਹਿਣ ਲੱਗਿਆ, "ਪਰ ਉਹ ਦਵਾਈਆਂ ਤਾਂ ਤੂੰ ਲੈ ਕੇ ਆਈ ਸੀ ਨਾ ਰਮਨਦੀਪ?" ਪਰ ਲਖਵੀਰ।
ਮੈਂ ਤਾਂ ਡਾਕਟਰ ਦੀ ਸਲਾਹ ਨਾਲ ਹੀ ਲੈ ਕੇ ਆਈ ਸੀ। ਜਦੋਂ ਲਖਵੀਰ ਨੇ ਬੀਬੀ ਨੂੰ ਹਸਪਤਾਲ ਲੈ ਕੇ ਜਾਣ ਦੀ ਗੱਲ ਕੀਤੀ ਤਾਂ ਰਮਨਦੀਪ ਕਹਿਣ ਲੱਗੀ, ਜੇਕਰ ਡਾਕਟਰ ਨੇ ਦਾਖਲ ਕਰ ਲਿਆ ਤਾਂ ਲੋਕ ਕਹਿਣਗੇ ਕਿ ਸਾਡੀ ਬੀਬੀ ਪਾਗਲ ਹੈ। ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਪਰ ਰਮਨਦੀਪ, ਸਾਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ ਹੈ। ਬੀਬੀ ਦੀ ਤਬੀਅਤ ਦਿਨ-ਬ-ਦਿਨ ਖਰਾਬ ਹੁੰਦੀ ਜਾ ਰਹੀ ਹੈ। ਰਮਨਦੀਪ ਉਸ ਨੂੰ ਸ਼ਾਂਤ ਕਰਦੀ ਹੋਈ ਕਹਿਣ ਲੱਗੀ। ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਵੇਗਾ। ਮੈਂ ਸਭ ਕੁਝ ਸੰਭਾਲ ਲਵਾਂਗੀ। ਜੇਕਰ ਲੋੜ ਪਈ ਤਾਂ ਹਸਪਤਾਲ ਵੀ ਲੈ ਜਾਵਾਂਗੇ। ਲਖਵੀਰ ਨਹੀਂ ਜਾਣਦਾ ਸੀ ਕਿ ਰਮਨਦੀਪ ਦੇ ਇਸ ਆਪਣੇਪਨ ਦੇ ਪਿੱਛੇ ਕਿਹੜੀ ਚਾਲ ਛਿਪੀ ਹੋਈ ਹੈ। ਪਰਮਜੀਤ ਕੌਰ ਆਪਣੇ ਪੁੱਤਰ ਦੀ ਹਾਲਤ ਵੇਖ ਕੇ ਮਨ ਹੀ ਮਨ ਕਹਿਣ ਲੱਗੀ ਕਿ ਮੈਨੂੰ ਪਤਾ ਹੈ ਪੁੱਤਰ, ਤੈਨੂੰ ਕਿੰਨੀ ਤਕਲੀਫ਼ ਹੋ ਰਹੀ ਹੈ ਮੈਨੂੰ ਇਸ ਹਾਲਤ ਵਿੱਚ ਦੇਖ ਕੇ, ਪਰ ਹਾਲੇ ਮੈਂ ਤੈਨੂੰ ਕੁਝ ਦੱਸ ਨਹੀਂ ਸਕਦੀ। ਅਗਲੇ ਦਿਨ ਰਮਨਦੀਪ ਆਪਣੀ ਮਾਸੀ ਸੱਸ ਨੂੰ ਅਚਾਨਕ ਆਈ ਵੇਖ ਕੇ ਚੌਂਕ ਗਈ। ਉਹ ਕਹਿਣ ਲੱਗੀ, ਮਾਸੀ ਜੀ, ਜੇਕਰ ਤੁਸੀਂ ਦੱਸ ਕੇ ਆਉਂਦੇ ਤਾਂ ਅਸੀਂ ਤੁਹਾਨੂੰ ਲੈਣ ਲਈ ਆ ਜਾਂਦੇ। ਮਾਸੀ ਸੱਸ ਕਹਿਣ ਲੱਗੀ, ਜੇਕਰ ਮੈਂ ਦੱਸ ਕੇ ਆਉਂਦੀ ਤਾਂ ਤੁਹਾਨੂੰ ਸਰਪ੍ਰਾਈਜ਼ ਕਿਵੇਂ ਦਿੰਦੀ? ਰਮਨਦੀਪ, ਤੇਰੀ ਬੀਬੀ ਇੰਨੀ ਠੰਡ ਵਿੱਚ ਸਵੇਰੇ-ਸਵੇਰੇ ਮੰਦਰ ਗਈ ਹੈ। ਇੰਨੀ ਦੇਰ ਵਿੱਚ ਲਖਵੀਰ ਵੀ ਆ ਗਿਆ। ਆਪਣੀ ਮਾਸੀ ਦੇ ਪੈਰੀਂ ਹੱਥ ਲਾਉਂਦਾ ਹੋਇਆ ਪੁੱਛਣ ਲੱਗਿਆ, ਮਾਸੀ, ਕਿਵੇਂ ਹੁਣ ਤੁਸੀਂ? ਤੁਹਾਨੂੰ ਇਸ ਤਰ੍ਹਾਂ ਅਚਾਨਕ ਆਏ ਵੇਖ ਕੇ ਬਹੁਤ ਖੁਸ਼ੀ ਹੋਈ। ਉਹ ਹਾਲੇ ਗੱਲਾਂ ਹੀ ਕਰ ਰਹੇ ਸਨ ਕਿ ਬੀਬੀ ਦੇ ਕਮਰੇ ਵਿੱਚੋਂ ਉੱਚੀ-ਉੱਚੀ ਚੀਕਾਂ ਸੁਣਾਈ ਦੇਣ ਲੱਗੀਆਂ। ਉਹ ਸਾਰੇ ਜਾਣੇ ਪਰਮਜੀਤ ਕੌਰ ਦੇ ਕਮਰੇ ਵੱਲ ਦੌੜ ਗਏ। ਆਪਣੀ ਭੈਣ ਦੇ ਕਮਰੇ ਵਿੱਚ ਪਹੁੰਚ ਕੇ ਪਰਮਜੀਤ ਕੌਰ ਦੀ ਭੈਣ ਉਸ ਦੀ ਹਾਲਤ ਵੇਖ ਕੇ ਇੱਕਦਮ ਹੈਰਾਨ ਰਹਿ ਗਈ। ਉਸਨੇ ਪਰਮਜੀਤ ਕੌਰ ਦਾ ਮੂੰਹ ਆਪਣੇ ਹੱਥਾਂ ਵਿੱਚ ਲਿਆ ਅਤੇ ਕਹਿਣ ਲੱਗੀ, ਦੀਦੀ, ਕੀ ਹੋ ਗਿਆ ਤੁਹਾਨੂੰ? ਕਿਸੇ ਤੋਂ ਡਰ ਰਹੇ ਹੋ? ਮੈਂ ਤੁਹਾਡੀ ਭੈਣ ਹਾਂ, ਇੱਧਰ ਮੇਰੇ ਵੱਲ ਵੇਖੋ। ਪਰਮਜੀਤ ਕੌਰ ਕਹਿਣ ਲੱਗੀ, ਮੈਨੂੰ ਉੱਥੇ ਨਾ ਭੇਜੋ, ਮੈਂ ਪਾਗਲ ਨਹੀਂ ਹਾਂ। ਲਖਵੀਰ ਦੀ ਮਾਸੀ ਨੇ ਲਖਵੀਰ ਨੂੰ ਪੁੱਛਿਆ, ਤੇਰੀ ਬੀਬੀ ਕੀ ਕਹਿ ਰਹੀ ਹੈ? ਇਹ ਸਭ ਕਦੋਂ ਤੋਂ ਚੱਲ ਰਿਹਾ ਹੈ? ਲਖਵੀਰ ਨੇ ਨੀਵੀਂ ਪਾ ਲਈ ਤੇ ਕਹਿਣ ਲੱਗਿਆ, ਕੁਝ ਦਿਨਾਂ ਤੋਂ ਬੀਬੀ ਦੀ ਹਾਲਤ ਇਸ ਤਰ੍ਹਾਂ ਦੀ ਹੋ ਗਈ ਹੈ। ਇਹ ਕਦੇ-ਕਦੇ ਇਕੱਲੇ ਗੱਲਾਂ ਕਰਦੇ ਹਨ ਤੇ ਕਦੇ ਰੋਣ ਲੱਗ ਜਾਂਦੇ ਹਨ। ਰਮਨਦੀਪ ਕਹਿਣ ਲੱਗੀ, ਮਾਸੀ, ਅਸੀਂ ਬੀਬੀ ਨੂੰ ਡਾਕਟਰ ਕੋਲ ਲਿਜਾਣਾ ਚਾਹੁੰਦੇ ਸੀ, ਪਰ ਅਸੀਂ ਇਸ ਗੱਲੋਂ ਡਰ ਗਏ ਕਿ ਜੇਕਰ ਡਾਕਟਰ ਨੇ ਦਾਖਲ ਕਰ ਲਿਆ ਤਾਂ ਲੋਕ ਕੀ ਕਹਿਣਗੇ ਕਿ ਸਾਡੀ ਬੀਬੀ ਪਾਗਲ ਹੈ। ਮਾਸੀ ਨੇ ਆਪਣੀ ਭੈਣ ਨੂੰ ਆਪਣੀ ਬੁੱਕਲ ਵਿੱਚ ਲਿਆ ਤੇ ਕਹਿਣ ਲੱਗੀ ਕਿ ਦੀਦੀ, ਹੁਣ ਮੈਂ ਆ ਗਈ ਹਾਂ।
ਤੁਸੀਂ ਫਿਕਰ ਨਾ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਜਦੋਂ ਤੱਕ ਤੁਸੀਂ ਠੀਕ ਨਹੀਂ ਹੋ ਜਾਂਦੇ, ਮੈਂ ਇੱਥੇ ਹੀ ਰਹਾਂਗੀ। ਮਾਸੀ ਦੀ ਗੱਲ ਸੁਣ ਕੇ ਰਮਨਦੀਪ ਕਹਿਣ ਲੱਗੀ, ਮਾਸੀ, ਮੈਨੂੰ ਤਾਂ ਲੱਗਿਆ ਸੀ ਤੁਸੀਂ 2-4 ਦਿਨ ਮਿਲਣ ਲਈ ਆਏ ਹੋ। ਮਾਸੀ ਕਹਿਣ ਲੱਗੀ, ਜਦੋਂ ਤੱਕ ਮੇਰੀ ਭੈਣ ਠੀਕ ਨਹੀਂ ਹੋ ਜਾਂਦੀ, ਉਦੋਂ ਤੱਕ ਮੈਂ ਇੱਥੇ ਹੀ ਰਹਾਂਗੀ ਇਸ ਨੂੰ ਸੰਭਾਲਣ ਲਈ। ਲਖਵੀਰ ਕਹਿਣ ਲੱਗਿਆ, ਮਾਸੀ ਠੀਕ ਹੈ, ਜਦੋਂ ਤੱਕ ਬੀਬੀ ਠੀਕ ਨਹੀਂ ਹੋ ਜਾਂਦੀ, ਤੁਸੀਂ ਇੱਥੇ ਹੀ ਰਹਿਣਾ, ਤੁਹਾਡੇ ਹੁੰਦੇ ਮੇਰੀ ਚਿੰਤਾ ਵੀ ਘੱਟ ਜਾਵੇਗੀ। ਪਰਮਜੀਤ ਕੌਰ ਸੌਂ ਗਈ ਸੀ। ਉਸ ਦੀ ਭੈਣ ਨੇ ਕਿਹਾ ਕਿ ਹੁਣ ਦੀਦੀ ਸੌਂ ਗਈ ਹੈ, ਚਲੋ ਆਪਾਂ ਬਾਹਰ ਚੱਲਦੇ ਹਾਂ, ਇਹਨਾਂ ਨੂੰ ਆਰਾਮ ਕਰਨ ਦਿਓ। ਪਰਮਜੀਤ ਕੌਰ ਦੀ ਭੈਣ ਨੇ ਦੇਖਿਆ ਕਿ ਅੱਗੇ ਰਮਨਦੀਪ ਥੋੜ੍ਹੀ ਘਬਰਾਈ ਹੋਈ ਲੱਗ ਰਹੀ ਸੀ। ਉਸ ਨੇ ਰਮਨਦੀਪ ਨੂੰ ਕਿਹਾ ਕਿ ਚੱਲ ਹੁਣ ਚਾਹ ਬਣਾ। ਸ਼ਾਮ ਦਾ ਵੇਲਾ ਹੋ ਚੁੱਕਿਆ ਸੀ। ਸਾਰੇ ਜਾਣੇ ਡਾਈਨਿੰਗ ਟੇਬਲ 'ਤੇ ਬੈਠੇ ਖਾਣਾ ਖਾ ਰਹੇ ਸੀ। ਪਰਮਜੀਤ ਕੌਰ ਦੀ ਭੈਣ ਉਸ ਨੂੰ ਬੜੇ ਪਿਆਰ ਨਾਲ ਖਾਣਾ ਖਵਾ ਰਹੀ ਸੀ। ਰਮਨਦੀਪ ਕਹਿਣ ਲੱਗੀ, ਮਾਸੀ, ਤੁਹਾਨੂੰ ਬੀਬੀ ਦੇ ਪਾਗਲਪਨ ਤੋਂ ਡਰ ਨਹੀਂ ਲੱਗਦਾ? ਲਖਵੀਰ ਕਹਿਣ ਲੱਗਿਆ, ਰਮਨਦੀਪ ਚੁੱਪ ਕਰ, ਮੇਰੀ ਬੀਬੀ ਪਾਗਲ ਨਹੀਂ ਹੈ, ਤੂੰ ਕੀ ਅਨਾਪ ਸ਼ਨਾਪ ਬੋਲ ਰਹੀ ਹੈ? ਫਿਰ ਮਾਸੀ ਵੀ ਕਹਿਣ ਲੱਗੀ ਕਿ ਰਮਨਦੀਪ, ਅੱਗੇ ਤੋਂ ਮੇਰੀ ਭੈਣ ਨੂੰ ਪਾਗਲ ਨਾ ਕਹਿਣਾ। ਰਮਨਦੀਪ ਮਨ ਹੀ ਮਨ ਸੋਚਣ ਲੱਗੀ, ਜੇਕਰ ਪਾਗਲ ਨਹੀਂ ਤਾਂ ਹੋ ਜਾਵੇਗੀ, ਹੌਲੀ ਹੌਲੀ ਦਵਾਈ ਅਸਰ ਕਰ ਰਹੀ ਹੈ। ਖਾਣਾ ਖਾਣ ਤੋਂ ਬਾਅਦ ਸਾਰੇ ਜਾਣੇ ਸੌਣ ਲਈ ਚਲੇ ਗਏ। ਪਰਮਜੀਤ ਕੌਰ ਦੀ ਭੈਣ ਉਸ ਨਾਲ ਉਸ ਦੇ ਕਮਰੇ ਵਿੱਚ ਚਲੀ ਗਈ। ਕਮਰੇ ਦਾ ਗੇਟ ਬੰਦ ਕਰਨ ਤੋਂ ਬਾਅਦ ਦੋਨੇ ਭੈਣਾਂ ਨੇ ਇੱਕ ਦੂਜੀ ਵੱਲ ਵੇਖਿਆ ਤੇ ਮੁਸਕਰਾਈਆਂ। ਪਰਮਜੀਤ ਕੌਰ ਦੀ ਭੈਣ ਨੇ ਕਿਹਾ ਕਿ ਦੀਦੀ, ਜਿਵੇਂ ਤੁਸੀਂ ਚਾਹੁੰਦੇ ਸੀ ਉਸੇ ਤਰ੍ਹਾਂ ਹੀ ਹੋ ਰਿਹਾ ਹੈ। ਪਰਮਜੀਤ ਕੌਰ ਨੇ ਆਪਣੀ ਭੈਣ ਨੂੰ ਕਿਹਾ, ਰਮਨਦੀਪ ਨੂੰ ਬਿਲਕੁਲ ਵੀ ਪਤਾ ਨਹੀਂ ਚੱਲਣਾ ਚਾਹੀਦਾ ਕਿ ਤੈਨੂੰ ਉਸ ਦੀ ਸੱਚਾਈ ਪਤਾ ਹੈ। ਹੁਣ ਉਸ ਨੂੰ ਉਸੇ ਦੀ ਭਾਸ਼ਾ ਵਿੱਚ ਜਵਾਬ ਦੇਣ ਦਾ ਟਾਈਮ ਆ ਗਿਆ ਹੈ। ਅਸਲ ਵਿੱਚ ਪਰਮਜੀਤ ਕੌਰ ਨੇ ਹੀ ਆਪਣੀ ਭੈਣ ਨੂੰ ਆਪਣੇ ਕੋਲ ਬੁਲਾਉਣ ਤੋਂ ਪਹਿਲਾਂ ਰਮਨਦੀਪ ਬਾਰੇ ਸਭ ਕੁਝ ਦੱਸ ਦਿੱਤਾ ਸੀ। ਪਰਮਜੀਤ ਕੌਰ ਦੀ ਭੈਣ ਨੇ ਕਿਹਾ ਕਿ ਦੀਦੀ, ਹੁਣ ਅੱਗੇ ਕੀ ਕਰਨਾ ਹੈ? ਤਾਂ ਪਰਮਜੀਤ ਕੌਰ ਨੇ ਕਿਹਾ ਕਿ ਤੂੰ ਕਿਵੇਂ ਨਾ ਕਿਵੇਂ ਕੱਲ੍ਹ ਨੂੰ ਮੈਨੂੰ ਮੰਦਰ ਲੈ ਕੇ ਚੱਲ, ਮੈਂ ਉੱਥੇ ਜਾ ਕੇ ਤੈਨੂੰ ਸਭ ਕੁਝ ਦੱਸਾਂਗੀ। ਅਗਲੀ ਸਵੇਰ ਪਰਮਜੀਤ ਕੌਰ ਦੀ ਭੈਣ ਨੇ ਉੱਠ ਕੇ ਚਾਹ ਬਣਾ ਲਈ। ਚਾਹ ਪੀਣ ਤੋਂ ਬਾਅਦ ਉਹ ਆਪਣੀ ਭੈਣ ਨੂੰ ਕਹਿਣ ਲੱਗੀ, ਦੀਦੀ ਚਲੋ, ਮੈਂ ਤੁਹਾਨੂੰ ਮੰਦਰ ਲੈ ਚੱਲਦੀ ਹਾਂ।
ਲਖਵੀਰ ਕਹਿਣ ਲੱਗਿਆ, "ਮਾਸੀ ਜੀ, ਬੀਬੀ ਦੀ ਤਬੀਅਤ ਠੀਕ ਨਹੀਂ ਹੈ, ਤੁਸੀਂ ਇਕੱਲੇ ਮੰਦਰ ਕਿਵੇਂ ਲੈ ਕੇ ਜਾਓਗੇ?" ਰਮਨਦੀਪ ਕਹਿਣ ਲੱਗੀ, "ਮਾਸੀ ਜੀ, ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ।" ਪਰ ਮਾਸੀ ਨੇ ਕਿਹਾ, "ਨਹੀਂ, ਮੈਂ ਆਪਣੀ ਭੈਣ ਨੂੰ ਸੰਭਾਲ ਲਵਾਂਗੀ।" ਲਖਵੀਰ ਨੇ ਆਟੋ ਬੁਲਾ ਲਿਆ। ਫਿਰ ਉਸ ਦੀ ਮਾਸੀ ਪਰਮਜੀਤ ਕੌਰ ਨੂੰ ਆਟੋ ਵਿੱਚ ਬਿਠਾ ਕੇ ਮੰਦਰ ਵੱਲ ਲੈ ਗਈ। ਮੰਦਰ ਜਾ ਕੇ ਮੱਥਾ ਟੇਕਣ ਤੋਂ ਬਾਅਦ ਪਰਮਜੀਤ ਕੌਰ ਨੇ ਆਪਣੀ ਭੈਣ ਨੂੰ ਇੱਕ ਕੋਨੇ ਵਿੱਚ ਬਿਠਾ ਲਿਆ ਤੇ ਉਸ ਨੂੰ ਕਹਿਣ ਲੱਗੀ, "ਹੁਣ ਤੂੰ ਮੇਰੀ ਗੱਲ ਧਿਆਨ ਨਾਲ ਸੁਣ। ਰਮਨਦੀਪ ਜਾਂ ਲਖਵੀਰ ਨੂੰ ਤੇਰੇ ਉੱਪਰ ਬਿਲਕੁਲ ਵੀ ਸ਼ੱਕ ਨਹੀਂ ਹੋਣਾ ਚਾਹੀਦਾ।" ਪਰਮਜੀਤ ਕੌਰ ਨੇ ਆਪਣੀ ਭੈਣ ਨੂੰ ਆਉਣ ਤੋਂ ਪਹਿਲਾਂ ਇੱਕ ਕੈਮਰਾ ਲਿਆਉਣ ਲਈ ਕਿਹਾ ਸੀ। ਉਸ ਦੀ ਭੈਣ ਉਹ ਕੈਮਰਾ ਲੈ ਆਈ ਸੀ। ਉਹ ਕੈਮਰਾ ਵੇਖਣ ਵਿੱਚ ਤਾਂ ਬਹੁਤ ਹੀ ਛੋਟਾ ਸੀ, ਜੇਕਰ ਉਸ ਨੂੰ ਸ਼ੋਅਕੇਸ ਜਾਂ ਕਿਸੇ ਤਸਵੀਰ ਦੇ ਉੱਪਰ ਲਗਾ ਵੀ ਦਿੱਤਾ ਜਾਵੇ ਤਾਂ ਉਹ ਆਸਾਨੀ ਨਾਲ ਨਹੀਂ ਦਿਸਦਾ। ਪਰਮਜੀਤ ਕੌਰ ਦੀ ਭੈਣ ਉਸ ਨੂੰ ਪੁੱਛਣ ਲੱਗੀ ਕਿ ਦੀਦੀ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਰਮਨਦੀਪ ਤੁਹਾਨੂੰ ਪਾਗਲ ਕਰਨਾ ਚਾਹੁੰਦੀ ਹੈ? ਪਰਮਜੀਤ ਕੌਰ ਨੇ ਦੱਸਿਆ ਕਿ ਇੱਕ ਦਿਨ ਮੈਂ ਰਮਨਦੀਪ ਨੂੰ ਕਿਸੇ ਨਾਲ ਫੋਨ 'ਤੇ ਗੱਲ ਕਰਦੇ ਸੁਣਿਆ ਸੀ ਕਿ ਮੈਂ ਮੰਮੀ ਨੂੰ ਦਵਾਈ ਤਾਂ ਰੋਜ਼ ਦਿੰਦੀ ਹਾਂ, ਪਰ ਅਸਰ ਕਿਉਂ ਨਹੀਂ ਕਰਦੀ? ਰਮਨਦੀਪ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੇਕਰ ਦਵਾਈ ਹੌਲੀ ਅਸਰ ਕਰਦੀ ਹੈ ਤਾਂ ਮੇਰੀ ਸੱਸ ਨੂੰ ਇੰਜੈਕਸ਼ਨ ਲਾ ਕੇ ਹੀ ਮਾਰ ਦਿਓ। ਸਾਰੀ ਪਲੈਨਿੰਗ ਕਰਨ ਤੋਂ ਬਾਅਦ ਦੋਨੇ ਭੈਣਾਂ ਚਲੀਆਂ ਗਈਆਂ। ਘਰ ਜਾ ਕੇ ਪਰਮਜੀਤ ਕੌਰ ਦੀ ਭੈਣ ਨੇ ਰਸੋਈ ਅਤੇ ਘਰ ਦੇ ਇੱਕ ਦੋ ਕੋਨਿਆਂ ਵਿੱਚ ਚੁੱਪਚਾਪ ਉਹ ਕੈਮਰੇ ਲਗਾ ਦਿੱਤੇ। ਅਗਲੇ ਦਿਨ ਜਦੋਂ ਲਖਵੀਰ ਦਫ਼ਤਰ ਚਲਾ ਗਿਆ ਤਾਂ ਰਮਨਦੀਪ ਦੀ ਬੀਬੀ ਦਾ ਫੋਨ ਆਇਆ। ਰਮਨਦੀਪ ਆਪਣੀ ਸੱਸ ਦੇ ਦੁੱਧ ਵਿੱਚ ਦਵਾਈ ਮਿਲਾ ਰਹੀ ਸੀ। ਰਮਨਦੀਪ ਗੁੱਸੇ ਵਿੱਚ ਆਪਣੀ ਬੀਬੀ ਨਾਲ ਗੱਲ ਕਰਨ ਲੱਗੀ ਕਿ ਬੀਬੀ, ਤੁਸੀਂ ਮੈਨੂੰ ਫੇਰ ਫੋਨ ਕਰ ਲਿਆ? ਮੈਨੂੰ ਤਾਂ ਘਰ ਦੇ ਕੰਮਾਂ ਤੋਂ ਸਾਰਾ ਦਿਨ ਵਿਹਲ ਨਹੀਂ ਮਿਲਦੀ। ਹੁਣ ਤਾਂ ਸਾਡੀ ਮਾਸੀ ਸੱਸ ਵੀ ਇੱਥੇ ਆ ਕੇ ਬੈਠ ਗਈ ਹੈ। ਰਮਨਦੀਪ ਦੀ ਬੀਬੀ ਨੇ ਕਿਹਾ ਕਿ ਪੁੱਤਰ, ਜੋ ਤੂੰ ਕਰ ਰਹੀ ਹੈ ਇਹ ਠੀਕ ਨਹੀਂ ਹੈ। ਸੱਸ ਵੀ ਤਾਂ ਮਾਂ ਹੀ ਹੁੰਦੀ ਹੈ। ਰਮਨਦੀਪ ਗੁੱਸੇ ਨਾਲ ਆਪਣੀ ਬੀਬੀ ਨੂੰ ਕਹਿਣ ਲੱਗੀ, ਬੀਬੀ, ਇਹੀ ਕਾਰਨ ਹੈ ਕਿ ਮੈਂ ਤੁਹਾਡੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ। ਰਮਨਦੀਪ ਦੀਆਂ ਸਾਰੀਆਂ ਗੱਲਾਂ ਕੈਮਰੇ ਵਿੱਚ ਰਿਕਾਰਡ ਹੋ ਗਈਆਂ ਸਨ। ਸ਼ਾਮ ਹੋਈ ਤਾਂ ਲਖਵੀਰ ਤੇ ਉਸ ਦੀ ਮਾਸੀ ਬਾਜ਼ਾਰ ਚਲੇ ਗਏ। ਰਮਨਦੀਪ ਨੇ ਸੋਚਿਆ ਕਿ ਇਹੀ ਮੌਕਾ ਹੈ, ਮੈਂ ਆਪਣੀ ਸੱਸ ਨਾਲ ਦੋ ਚਾਰ ਗੱਲਾਂ ਕਰ ਲਵਾਂ। ਜਦੋਂ ਰਮਨਦੀਪ ਚਾਹ ਲੈ ਕੇ ਅੰਦਰ ਆਈ ਤਾਂ ਪਰਮਜੀਤ ਕੌਰ ਨੇ ਪਾਗਲਪਣ ਵਾਲਾ ਨਾਟਕ ਫੇਰ ਸ਼ੁਰੂ ਕਰ ਦਿੱਤਾ। ਰਮਨਦੀਪ ਕੌਰ ਨੇ ਗੌਰ ਨਾਲ ਆਪਣੀ ਸੱਸ ਵੱਲ ਵੇਖਿਆ। ਜਦੋਂ ਉਸ ਨੂੰ ਯਕੀਨ ਹੋ ਗਿਆ ਕਿ ਇਹ ਤਾਂ ਸੱਚਮੁੱਚ ਹੀ ਪਾਗਲ ਹੋ ਗਏ ਹਨ, ਤਾਂ ਉਸਨੇ ਆਪਣੀ ਸੱਸ ਨੂੰ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਮੈਂ ਤੁਹਾਡੇ ਪੁੱਤਰ ਨੂੰ ਆਪਣੀਆਂ ਉਂਗਲੀਆਂ 'ਤੇ ਨਚਾਵਾਂਗੀ। ਸਾਰਾ ਦਿਨ ਬੀਬੀ ਬੀਬੀ ਕਰਦੇ ਰਹਿੰਦੇ ਹਨ। ਉਹ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਹੁਣ ਤਾਂ ਮੇਰੀਆਂ ਦਿੱਤੀਆਂ ਦਵਾਈਆਂ ਦਾ ਅਸਰ ਹੋਣਾ ਵੀ ਸ਼ੁਰੂ ਹੋ ਗਿਆ ਹੈ। ਰਮਨਦੀਪ ਉੱਚੀ ਉੱਚੀ ਹੱਸਣ ਲੱਗੀ ਤੇ ਪਰਮਜੀਤ ਕੌਰ ਨੂੰ ਲੱਤ ਮਾਰ ਕੇ ਬੈੱਡ ਤੋਂ ਥੱਲੇ ਸੁੱਟ ਦਿੱਤਾ ਤੇ ਕਮਰੇ ਵਿੱਚ ਬਾਹਰ ਚਲੀ ਗਈ। ਰਮਨਦੀਪ ਨਹੀਂ ਜਾਣਦੀ ਸੀ ਕਿ ਉਸ ਦੀ ਇਹ ਹਰਕਤ ਕੈਮਰੇ ਵਿੱਚ ਰਿਕਾਰਡ ਹੋ ਰਹੀ ਹੈ। ਜਦੋਂ ਲਖਵੀਰ ਤੇ ਉਸ ਦੀ ਮਾਸੀ ਬਾਜ਼ਾਰ ਤੋਂ ਘਰ ਆਏ ਤਾਂ ਰਮਨਦੀਪ ਰੋਂਦੀ ਹੋਈ ਕਹਿਣ ਲੱਗੀ ਕਿ ਮੈਂ ਇਕੱਲੀ ਇਸ ਘਰ ਵਿੱਚ ਨਹੀਂ ਰਹਿਣਾ। ਮੰਮੀ ਜੀ ਨੇ ਤਾਂ ਅੱਜ ਮੇਰਾ ਗਲਾ ਹੀ ਘੁੱਟ ਦਿੱਤਾ ਸੀ। ਬਹੁਤ ਮੁਸ਼ਕਲ ਨਾਲ ਮੈਂ ਆਪਣੇ ਆਪ ਨੂੰ ਛੁਡਾਇਆ ਹੈ। ਹੁਣ ਤਾਂ ਮੰਮੀ ਜੀ ਸੱਚਮੁੱਚ ਪਾਗਲ ਹੋ ਗਈ ਹੈ। ਇਹਨਾਂ ਨੂੰ ਪਾਗਲਖਾਨੇ ਭੇਜਣ ਦਾ ਟਾਈਮ ਆ ਗਿਆ ਹੈ। ਲਖਵੀਰ ਗੁੱਸੇ ਨਾਲ ਚਿੱਲਾਉਂਦਾ ਹੋਇਆ ਕਹਿਣ ਲੱਗਿਆ, ਰਮਨਦੀਪ, ਇਹ ਤੂੰ ਕੀ ਬਕਵਾਸ ਕਰ ਰਹੀ ਹੈ? ਮੈਂ ਬਕਵਾਸ ਨਹੀਂ ਕਰ ਰਹੀ। ਨਹੀਂ ਯਕੀਨ ਤਾਂ ਆਹ ਦੇਖੋ ਮੇਰੇ ਗਲੇ 'ਤੇ ਨਿਸ਼ਾਨ। ਪਰਮਜੀਤ ਕੌਰ ਦੀ ਭੈਣ ਕਹਿਣ ਲੱਗੀ ਕਿ ਇਸ ਤਰ੍ਹਾਂ ਦੀ ਨੀਚ ਹਰਕਤ ਕਰਨ ਤੋਂ ਪਹਿਲਾਂ ਕੁਝ ਸੋਚਿਆ ਕਰ ਰਮਨਦੀਪ। ਰਮਨਦੀਪ ਕਹਿਣ ਲੱਗੀ, ਮਾਸੀ ਜੀ, ਤੁਸੀਂ ਸਾਡੇ ਘਰ ਦੇ ਮਾਮਲਿਆਂ ਵਿੱਚ ਨਾ ਬੋਲੋ। ਉਦੋਂ ਹੀ ਪਰਮਜੀਤ ਕੌਰ ਕਮਰੇ ਵਿੱਚੋਂ ਬਾਹਰ ਆਈ ਤੇ ਰਮਨਦੀਪ ਨੂੰ ਝਿੜਕਦੇ ਹੋਏ ਕਹਿਣ ਲੱਗੀ ਕਿ ਤੂੰ ਬਹੁਤ ਹੋ ਗਿਆ ਤੇਰਾ ਡਰਾਮਾ, ਹੁਣ ਚੁੱਪ ਕਰ। ਕੇ ਕਹਿਣ ਲੱਗਾ, ਬੀਬੀ, ਤੁਸੀਂ ਤਾਂ ਬਿਲਕੁਲ ਠੀਕ ਹੋ, ਰਮਨਦੀਪ ਤੁਹਾਨੂੰ ਪਾਗਲ ਕਹਿ ਰਹੀ ਹੈ। ਹਾਂ ਪੁੱਤਰ, ਮੈਂ ਠੀਕ ਹਾਂ। ਪਾਗਲ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਰਮਨਦੀਪ ਰੋਂਦੇ ਹੋਏ ਕਹਿਣ ਲੱਗੀ, ਇਹ ਤੁਸੀਂ ਕੀ ਕਹਿ ਰਹੇ ਹੋ ਮੰਮੀ ਜੀ? ਲਖਵੀਰ ਵੀ ਕਹਿਣ ਲੱਗਿਆ ਕਿ ਬੀਬੀ, ਇਹ ਤੁਸੀਂ ਕੀ ਕਹਿ ਰਹੇ ਹੋ? ਫੇਰ ਪਰਮਜੀਤ ਕੌਰ ਦੀ ਭੈਣ ਦੋਨਾਂ ਕੈਮਰਿਆਂ ਵਿੱਚੋਂ ਮੈਮਰੀ ਕਾਰਡ ਕੱਢ ਕੇ ਲੈ ਆਈ ਅਤੇ ਲਖਵੀਰ ਨੂੰ ਦਿੰਦੇ ਹੋਏ ਕਹਿਣ ਲੱਗੀ ਕਿ ਇਹ ਹੁਣ ਤੂੰ ਆਪਣੀਆਂ ਅੱਖਾਂ ਨਾਲ ਦੇਖ ਲੈ। ਜਦੋਂ ਲਖਵੀਰ ਨੇ ਉਹ ਮੈਮਰੀ ਕਾਰਡ ਲੈਪਟਾਪ ਵਿੱਚ ਪਾ ਕੇ ਚਲਾਏ ਤਾਂ ਜੋ ਕੁਝ ਉਸਨੇ ਦੇਖਿਆ, ਉਹ ਦੇਖ ਕੇ ਇੱਕਦਮ ਸੁੰਨ ਹੀ ਹੋ ਗਿਆ। ਰਮਨਦੀਪ ਦੀਆਂ ਸਾਰੀਆਂ ਗੱਲਾਂ ਕੈਮਰੇ ਵਿੱਚ ਰਿਕਾਰਡ ਹੋ ਗਈਆਂ ਸੀ। ਲਖਵੀਰ ਇਹ ਸਭ ਦੇਖ ਕੇ ਗੁੱਸੇ ਵਿੱਚ ਆ ਗਿਆ। ਉਸਨੇ ਰਮਨਦੀਪ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਹਿਣ ਲੱਗਿਆ ਕਿ ਰਮਨਦੀਪ, ਤੇਰੀ ਇੰਨੀ ਹਿੰਮਤ, ਤੂੰ ਮੇਰੀ ਬੀਬੀ ਨਾਲ ਇਹ ਸਭ ਕੁਝ ਕਰਦੀ ਰਹੀ। ਫਿਰ ਪਰਮਜੀਤ ਕੌਰ ਨੇ ਕਿਹਾ ਕਿ ਮੈਂ ਰਮਨਦੀਪ ਨੂੰ ਕਿਸੇ ਨਾਲ ਗੱਲ ਕਰਦੇ ਹੋਏ ਸੁਣਿਆ ਸੀ। ਰਮਨਦੀਪ ਕਹਿ ਰਹੀ ਸੀ ਕਿ ਇੱਕ ਮਹੀਨੇ ਤੋਂ ਦਵਾਈ ਦੇ ਰਹੀ ਹਾਂ, ਪਰ ਇਸ ਬੁੱਢੀ 'ਤੇ ਦਵਾਈ ਦਾ ਅਸਰ ਕਿਉਂ ਨਹੀਂ ਹੋ ਰਿਹਾ? ਮੈਂ ਤਾਂ ਚਾਹੁੰਦੀ ਹਾਂ ਕਿ ਇਸ ਨੂੰ ਇੰਜੈਕਸ਼ਨ ਲਾ ਕੇ ਜਾਨੋਂ ਹੀ ਮਾਰ ਦਿਓ। ਇਸ ਲਈ ਮੈਂ ਪਾਗਲਪਨ ਦਾ ਨਾਟਕ ਸ਼ੁਰੂ ਕਰਨ ਲੱਗੀ। ਰਮਨਦੀਪ ਆਪਣੀ ਸੱਸ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੀ, ਪਰ ਲਖਵੀਰ ਨੇ ਉਸਨੂੰ ਬਾਂਹ ਤੋਂ ਫੜਿਆ ਤੇ ਘੜੀਸਦੇ ਹੋਏ ਗੱਡੀ ਵਿੱਚ ਬਿਠਾ ਲਿਆ। ਉਹ ਰਮਨਦੀਪ ਨੂੰ ਉਸਦੇ ਪੇਕੇ ਘਰ ਛੱਡਣ ਲਈ ਚਲਾ ਗਿਆ। ਉਸਨੇ ਰਮਨਦੀਪ ਦੀ ਬੀਬੀ ਨੂੰ ਕਿਹਾ ਕਿ ਆਪਣੀ ਬੇਟੀ ਨੂੰ ਆਪਣੇ ਕੋਲ ਹੀ ਰੱਖੋ, ਮੈਂ ਤਲਾਕ ਦੇ ਕਾਗਜ਼ ਜਲਦੀ ਭੇਜ ਦੇਵਾਂਗਾ। ਲਖਵੀਰ ਵਾਪਸ ਆਪਣੇ ਘਰ ਆ ਗਿਆ। ਰਮਨਦੀਪ ਦੀ ਬੀਬੀ ਰਮਨਦੀਪ ਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਅਜਿਹਾ ਕੁਝ ਨਾ ਕਰ, ਪਰ ਤੂੰ ਮੇਰੀ ਕੋਈ ਗੱਲ ਨਹੀਂ ਸੁਣੀ। ਹੁਣ ਰਮਨਦੀਪ ਆਪਣੇ ਕੀਤੇ 'ਤੇ ਪਛਤਾ ਰਹੀ ਸੀ। ਘਰ ਪਹੁੰਚਣ ਤੋਂ ਬਾਅਦ ਲਖਵੀਰ ਆਪਣੀ ਬੀਬੀ ਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗਿਆ। ਪਰਮਜੀਤ ਕੌਰ ਕਹਿਣ ਲੱਗੀ ਕਿ ਪੁੱਤਰ ਰੋ ਨਾ, ਮੈਂ ਚਾਹੁੰਦੀ ਤਾਂ ਤੈਨੂੰ ਪਹਿਲਾਂ ਹੀ ਰਮਨਦੀਪ ਬਾਰੇ ਸਭ ਕੁਝ ਦੱਸ ਸਕਦੀ ਸੀ, ਪਰ ਮੇਰੇ ਕੋਲ ਉਦੋਂ ਕੋਈ ਸਬੂਤ ਨਹੀਂ ਸੀ। ਹੁਣ ਸਭ ਕੁਝ ਠੀਕ ਹੋ ਚੁੱਕਿਆ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।